ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਆਪਣਾ Facebook page ਵੀ ਬਾਈ ਇਹੀ ਨਾਂ ਤੇ ਆ, AMRIT DAIRY FARM AKLIA, ਤੇ Instagram page ਵੀ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਝੋਟੀ ਦੀ ਵੀਡੀਓ ਲੈ ਕੇ ਆਏ ਆ। ਪਹਿਲਣ ਝੋਟੀ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਕੰਨ ਕੁੰਨ ਪੂਰੇ ਵਧੀਆ, ਸਿੰਗਾਂ ਸੁੰਗਾਂ ਦੀ ਜਮਾ ਗੋਲ ਆ ਬਾਈ, ਕੁੰਡੀ ਐਨ ਜਮਾ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਪਤਾ ਕਰਦੇ ਆ ਚਮਕੌਰ ਤੋਂ। ਕੀ ਹਾਲ ਆ ਬਾਈ ਚਮਕੌਰ?
ਵਧੀਆ ਬਾਈ।
ਤੇ ਬਾਈ ਦੱਸੀ ਆਪਣੀ ਡਿਟੇਲ ਝੋਟੀ ਦੀ ਕੀ ਹੈ?
ਡਿਟੇਲ ਬਾਈ ਘਰ ਦੀ ਝੋਟੀ ਹੈਗੀ।
ਠੀਕ ਹੈ।
ਠੀਕ ਆ, ਸੱਤ ਦਿਨ ਅੱਠ ਦਿਨ ਸੂਣ ਦੇ ਹਲੇ ਰਹਿੰਦੇ ਨੇਗੇ।
ਸੂਣ ਦੇ ਸੱਤ ਤੋਂ ਅੱਠ ਦਿਨ ਹਜੇ ਲੈ ਜੂ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਪੂਰੀ ਵਧੀਆ ਝੋਟੀ ਆ। ਠੀਕ ਹੈ। ਤੇ ਚਮਕੌਰ, ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਸੀਗਾ?
ਇਹਦੀ ਮਾਂ ਥੱਲੇ ਵੀਰੇ ਪੰਦਰਾਂ ਸੋਲਾਂ ਕਿਲੋ ਸੀ।
ਪੰਦਰਾਂ ਸੋਲਾਂ ਕਿਲੋ ਦੁੱਧ।
ਹਾਂ।
ਲਓ ਵੀ, ਪੰਦਰਾਂ ਸੋਲਾਂ ਕਿਲੋ ਦੁੱਧ ਦੀ ਮਾਲਕਣ ਆ ਝੋਟੀ, ਤੁਸੀਂ ਦੇਖ ਲਓ, ਪੂਰੀ ਵਧੀਆ ਝੋਟੀ ਆ ਯਾਰ, ਘਰ ਦੀ ਪਾਲੀ ਹੋਈ ਆ। ਥਣ ਥਣ ਦੇਖੋ ਤੁਸੀਂ, ਪੂਰਾ ਵਧੀਆ ਥਣ ਲੱਗਿਆ ਹੋਇਆ ਝੋਟੀ ਦੇ, ਕੋਈ ਐ ਨਹੀਂਗਾ, ਦੇਖੋ ਕੋਈ ਪੀਚੀ ਨਹੀਂ। ਥਣ ਥਣ ਲੇਵਾ ਲੂਵਾ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਪਿਆ ਐਨ ਪ੍ਰੋਪਰ ਗਿੱਠੀ ਵਿੱਥ ਤੇ ਆ। ਤੇ ਚਮਕੌਰ ਮਾੜੀ ਜੀ ਬਾਈ ਖੋਲ ਕੇ ਦਿਖਾਈ।
ਦਿਖਾ ਦਿੰਦੇ ਵੀਰੇ।
ਵੀਡੀਓ 'ਚ ਬਾਈ ਤੁਹਾਨੂੰ ਰੇਟ ਵੀ ਦੱਸਾਂਗੇ ਐਂਡ ਤੇ, ਜੇ ਕਿਸੇ ਵੀਰੇ ਵੀਰ ਨੂੰ ਪਸੰਦ ਆਈ ਤਾਂ ਤੁਹਾਨੂੰ ਮੁੱਲ ਵੀ ਕਰ ਦਾਂਗੇ ਇਹਦਾ। ਦੇਖੋ ਤੁਸੀਂ ਬਾਈ ਤੋਰਾ ਤੋਰਾ ਦੇਖੋ ਤੁਸੀਂ ਝੋਟੀ ਦਾ, ਪੂਰੀ ਵਧੀਆ ਝੋਟੀ ਹੈ ਯਾਰ, ਕਹਿ ਗੱਲ ਨਹੀਂ। ਬਾਕੀ ਬੰਦਾ ਮੰਗਦਾ ਕਹਿਣ ਦਿਆ ਘਰੋਂ ਝੋਟੀ ਚਾਹੀਦੀ ਆ, ਬਾਈ ਕੋਲੇ ਦੇਖੋ ਤੁਸੀਂ ਘਰੋਂ ਝੋਟੀ ਆ ਪੂਰੀ ਵਧੀਆ। ਚਮਕੌਰ, ਸੱਤ ਤੋਂ ਅੱਠ ਦਿਨ ਲੈ ਜੂ ਹੈ?
ਹਾਂ ਵੀਰੇ, ਜਾਣੀ ਸੱਤ ਤੋਂ ਅੱਠ ਦਿਨ ਮਹੀਨੇ ਦੇ ਮੁਤਾਬਕ ਲਿਖਤੀ ਰੂਪ ਚ ਰਹਿੰਦੇ ਨੇ, ਵੱਧ ਲੈ ਜੇ ਘੱਟ ਲੈ ਜੇ ਉਹ ਗੱਲ ਵੱਖਰੀ ਹੈ।
ਅੱਛਾ, ਉਹ ਅਗਲੇ ਦੇ ਉਹ ਆ।
ਹਾਂ।
ਸੱਤ ਕੁ ਦਿਨ ਲਊਗੀ। ਤੁਸੀਂ ਲੇਵਾ ਦੇਖੋ ਝੋਟੀ ਦਾ, ਮੈਂ ਕਿਹਾ ਥੋੜਾ ਜਿਹਾ ਅੰਦਰ ਨੂੰ ਲੈ ਕੇ ਜਾਂਦੀ ਆ। ਥਣ ਥਣ ਪੂਰਾ ਓਕੇ ਆ ਬਾਈ, ਐ ਠੰਡੀ ਸੀਲ ਆ, ਕੋਈ ਐ ਨਹੀਂ ਜਿਵੇਂ ਮਰਜੀ ਤੁਰੇ ਫਿਰੋ ਵਿੱਚ ਪਸ਼ੂਆਂ ਦੇ, ਕਿਉਂ ਵਿੱਚ ਐ ਹੁੰਦਾ ਵੀ ਕੋਈ ਆਉਂਦਾ ਨਹੀਂਗਾ, ਡਰਦੀ ਡੁਰਦੀ ਨਹੀਂ ਹੈਗੀ। ਤੇ ਬਾਈ ਚਮਕੌਰ, ਇਹਦਾ ਰੇਟ ਕੀ ਕਰਦੇ ਆਪਾਂ?
ਰੇਟ ਵੀਰੇ ਇੱਕ ਲੱਖ ਪੰਜ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਕਰਦੇ ਆ।
ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਘਰੂ, ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ। ਚਮਕੌਰ, ਇਹਨੂੰ ਲੈਣ ਵਾਸਤੇ ਆਉਣਾ ਕਿੱਥੇ ਪਊਗਾ?
ਪਿੰਡ AKLIA, ਜ਼ਿਲ੍ਹਾ ਮਾਨਸਾ।
ਠੀਕ ਹੈ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਛੱਡਾਂਗੇ, ਟੈਕਸਟ 'ਚ ਲਿਖਾਂਗੇ ਬਾਈ ਦਾ ਨੰਬਰ। ਤੇ ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਈ ਤਾਂ ਬਾਈ ਮੁੱਲਵਾੜੀ ਕਰਕੇ ਫੋਨ ਕਰਕੇ ਮੁੱਲਵਾੜੀ ਕਰ ਸਕਦਾਗਾ। ਠੀਕ ਹੈ, ਧੰਨਵਾਦ ਜੀ।